ਮੰਦਰ ਦੇ ਅੰਦਰੋਂ ਇੱਕ ਗੱਲਾ ਚੋਰੀ ਕਰਕੇ ਲੈ ਗਏ, ਉਹਦੇ ਵਿੱਚੋਂ ਚੋਰ ਦਿਖਾਈ ਦੇ ਰਹੇ ਆ ਜੀ, ਵਿੱਚੋਂ ਅ, ਗੱਲੇ ਉਹਨਾਂ ਨੇ ਚੱਕੇ ਹੋਏ ਆ ਜੀ।
ਉਹਦੇ ਚ ਮੁੰਡੇ ਆਣ ਕੇ ਬੈਠੇ ਰਹਿੰਦੇ ਆ ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਨਸ਼ਾ ਕਰਦੇ ਰਹਿੰਦੇ, ਕੋਈ ਨਹੀਂ ਉਹਨਾਂ ਨੂੰ ਜਾਣਦਾ। ਦੋ ਵਜੇ ਰਾਤ ਨੂੰ ਦੋ ਬੰਦੇ ਆਏ ਆ ਗਲੀ ਵਿੱਚ ਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ GBC UPDATE. Hoshiarpur ਸ਼ਹਿਰ ਵਿੱਚ ਚੋਰੀਆਂ ਘਟਣ ਦਾ ਨਾਮ ਨਹੀਂ ਲੈ ਰਹੀਆਂ, ਜਿੱਥੇ ਕਿ ਪ੍ਰਸ਼ਾਸਨ ਹੀ ਬੇਖੌਫ ਹੋ ਕੇ ਸੁੱਤਾ ਹੋਇਆ ਤੇ ਸ਼ਹਿਰ ਵਾਸੀ ਜੋ ਅ, ਰਾਤ ਨੂੰ ਜੋ ਸੌਂਦੇ ਨੇ ਤੇ ਇੱਕ ਡਰ ਭੈ ਭੀਤ ਨਾਲ ਅ, ਉਹਨਾਂ ਨੂੰ ਨੀਂਦ ਵੀ ਨਹੀਂ ਆ ਰਹੀ। ਤਾਂ ਚੋਰੀਆਂ ਦੀ ਵਾਰਦਾਤ ਜਿੱਥੇ ਸ਼ਹਿਰ ਘਰਾਂ ਦੇ ਵਿੱਚ ਹੋ ਰਹੀਆਂ ਨੇ, ਉੱਥੇ ਮੰਦਰਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ। ਜੋ ਰੱਬ ਦਾ ਘਰ ਹੈ, ਉਹਨਾਂ ਨੂੰ ਵੀ ਚੋਰਾਂ ਵੱਲੋਂ ਬਖਸ਼ਿਆ ਨਹੀਂ ਜਾ ਰਿਹਾ। ਤੇ ਅੱਜ ਵੀ ਵਾਰਦਾਤ ਜੋ ਹੋਈ ਹੈ ਰਾਤ ਦੀ, ਇੱਕ ਬੱਸੀ ਖਵਾਜੂ ਮੁਹੱਲੇ ਦੇ ਵਿੱਚ ਮੰਦਿਰ ਵਿੱਚ ਚੋਰੀ ਹੋਈ ਹੈ ਤੇ ਸਾਡੇ ਨਾਲ ਉੱਥੋਂ ਦੇ ਕਮੇਟੀ ਮੈਂਬਰ ਹਾਜ਼ਰ ਨੇ ਤੇ ਗੱਲਬਾਤ ਕਰਦੇ ਆ ਉਹਨਾਂ ਨਾਲ ਕੀ ਵਾਰਦਾਤ ਹੋਈ ਹੈ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ GBC UPDATE ਦੇ ਵਿੱਚ।
ਨਮਸਕਾਰ ਜੀ, ਧੰਨਵਾਦ ਜੀ। ਸਰ, ਮੈਂ ਅ, ਕਮੇਟੀ ਮੈਂਬਰ ਹੈ ਓਮ ਜੈ ਸ਼੍ਰੀ ਦੁਰਗਾ ਮਾਤਾ ਮੰਦਿਰ ਦਾ, ਤੇ ਸਵੇਰੇ ਅੱਜ ਛੇ ਕੁ ਵਜੇ ਦੇ ਕਰੀਬ ਤਕਰੀਬਨ ਮੰਦਰ ਮੰਦਰ ਦੇ ਪੁਜਾਰੀ ਜੀ ਨੇ ਦਰਵਾਜ਼ਾ ਖੋਲ੍ਹਿਆ, ਗੇਟ ਬਾਹਰ ਦਾ ਗੇਟ ਲੱਗਿਆ ਹੋਇਆ ਸੀ, ਦੀਵਾਰ ਟੱਪ ਕੇ ਚੋਰ ਅੰਦਰ ਗਏ ਤੇ ਅੰਦਰ ਚੈਨਲ ਗੇਟ ਖੋਲ੍ਹਿਆ ਤੇ ਮੰਦਰ ਦੇ ਅੰਦਰੋਂ ਇੱਕ ਗੱਲਾ ਚੋਰੀ ਕਰਕੇ ਲੈ ਗਏ ਅਤੇ ਦੋ ਗੱਲਿਆਂ ਦੇ ਵਿੱਚੋਂ ਕੈਸ਼ ਲੁੱਟ ਕੇ ਲੈ ਗਏ।
ਜੀ ਸਰ।
ਮੰਦਰ ਦੇ ਜੀ, ਅ, ਸ਼ਿਵਲਿੰਗ ਦੇ ਆਲੇ ਦੁਆਲੇ ਜਿਹੜੀ ਜਲਹਿਰੀ ਹੁੰਦੀ ਹੈ, ਜਲਹਿਰੀ ਤੋਂ ਚਾਂਦੀ ਤਕਰੀਬਨ ਡੇਢ ਕਿੱਲੋ ਦੇ ਕਰੀਬ ਸੀ ਤੇ ਉਸ ਤੋਂ ਬਾਅਦ ਇੱਕ ਆਚਮਨੀ ਸੀ ਤੇ ਇੱਕ ਜੋਤ ਸੀ ਮੰਦਰ ਦੀ। ਇਹ ਇਹ ਲੈ ਗਏ, ਚੋਰੀ ਕਰਕੇ ਲੈ ਗਏ। ਫਿਰ ਉਸ ਤੋਂ ਬਾਅਦ ਪੁਜਾਰੀ ਜੀ ਨੇ ਫਿਰ ਸਮਸਤ ਸਾਰੇ ਕਮੇਟੀ ਮੈਂਬਰਾਂ ਨੂੰ ਫੋਨ ਕੀਤਾ, ਕਮੇਟੀ ਮੈਂਬਰਾਂ ਨੇ ਆਇਆ, ਫਿਰ ਉਸ ਹਿਸਾਬ ਨਾਲ ਐਸ ਐਚ ਓ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਗਿਆ ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ, ਤੇ ਅਸੀਂ ਪ੍ਰਸ਼ਾਸਨ ਤੋਂ ਇਹ ਡਿਮਾਂਡ ਕਰਦੇ ਹਾਂ ਕਿ ਮੰਦਰ ਦਾ ਜਿਹੜਾ ਸ- ਜਿਹੜੇ ਚੋਰ ਹੈ ਉਹਨਾਂ ਦੀ ਭਾਲ ਕੀਤੀ ਜਾਵੇ ਤੇ ਜਿਹੜੇ ਸ- ਮੰਦਰ ਦਾ ਸਮਾਨ ਹੈ ਉਹ ਵਾਪਸ ਕਰਵਾਇਆ ਜਾਵੇ ਤੇ ਜਿਹੜੇ ਚੋਰਾਂ ਦੇ ਉੱਤੇ ਜਿਹੜੀ ਲੋੜੀਂਦੀ ਕਾਰਵਾਈ ਕੀਤੀ ਜਾਵੇ।
ਸਰ, ਕਿਵੇਂ ਦੇਖਦੇ ਹੋ ਕਿ ਜਿੱਥੇ ਕਿ ਮੰਦਿਰ ਵੀ ਨਹੀਂ ਬਖਸ਼ੇ ਜਾ ਰਹੇ, ਇੱਕ ਰੱਬ ਦਾ ਘਰ ਹੈ, ਤੇ ਉੱਥੇ ਆਮ ਲੋਕ ਕਿੱਥੋਂ ਸੇਫ ਹੋਣਗੇ ਇਹਨਾਂ ਚੋਰਾਂ ਤੋਂ?
ਚੋਰੀ ਤਾਂ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਹੈ ਜੀ, ਤੇ ਅਸੀਂ ਪ੍ਰਸ਼ਾਸਨ ਨੂੰ ਇਹ ਡਿਮਾਂਡ ਕਰਦੇ ਹਾਂ ਕਿ ਸਖਤ ਤੋਂ ਸਖਤ ਕਾਰਵਾਈ ਇਹਨਾਂ ਲੋਕਾਂ ਤੇ ਕੀਤੀ ਜਾਵੇ ਤਾਂ ਕਿ ਇਨ ਫਿਊਚਰ ਇੱਦਾਂ ਦੀ ਕੋਈ ਘਟਨਾ ਨਾ ਵਾਪਰੇ।
ਤੇ ਸਰ, ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ?
ਸੀਸੀਟੀਵੀ ਫੁਟੇਜ ਆ ਗਈ ਹੈ ਜੀ, ਉਹ ਅਸੀਂ ਤਕਰੀਬਨ ਵੋਟ ਅ, ਜਿਹੜੀ ਵੀ, ਅ, ਉਹ ਐਸ ਐਚ ਓ ਸਾਹਿਬ ਨੂੰ ਪ੍ਰੋਵਾਈਡ ਕਰ ਦਿੱਤੀ ਹੈ ਤੇ ਉਹਦੇ ਵਿੱਚੋਂ ਚੋਰ ਦਿਖਾਈ ਦੇ ਰਹੇ ਆ ਜੀ, ਵਿੱਚੋਂ ਅ, ਗੱਲੇ ਉਹਨਾਂ ਨੇ ਚੱਕੇ ਹੋਏ ਆ ਜੀ।
ਕੋਈ ਲੱਗਦਾ ਕਿ ਉਹ ਪਹਿਲਾਂ ਵੀ ਇੱਥੇ ਘੁੰਮਦੇ ਦੇਖੇ ਗਏ ਕਦੀ?
ਹਾਂ, ਹਾਂਜੀ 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 ਘੁੰਮਦੇ ਉਹ ਕਈ ਵਾਰ ਉਹ ਇਸ ਏਰੀਏ ਦੇ ਵਿੱਚ ਘੁੰਮਦੇ ਦੇਖੇ ਗਏ ਆ ਤੇ ਉਹ ਪੱਕੇ ਚੋਰ ਹੈ ਜੀ ਉਹ।
ਪਿੰਡ 'ਚ।
ਹਾਂਜੀ, ਤਾਂ ਪੁਜਾਰੀ ਜੀ ਵੀ ਸਾਡੇ ਨਾਲ ਇੱਥੇ ਹੁਣ ਪਹੁੰਚ ਗਏ ਨੇ। ਤੇ ਪੁਜਾਰੀ ਜੀ, ਸਭ ਤੋਂ ਪਹਿਲਾਂ ਕੀ ਨਾਮ ਤੁਹਾਡਾ ਜੀ?
मेरा नाम अमरनाथ, दुर्गा माता मंदिर बसी ख्वाजू।
ਹਾਂਜੀ, ਕਿਹੜੇ ਮੰਦਿਰ 'ਚ ਪੁਜਾਰੀ ਹੋ ਜੀ?
चौदह साल ऐसा ना, चौदह साल से वहाँ सेवा कर रहे हैं हम।
ਹਾਂਜੀ, ਕੀ ਵਾ ਕੀ ਵਾਰਦਾਤ ਹੋਈ ਹੈ ਜੀ? ਅੱਛਾ ਜੀ।
मेन गेट जब हम आते हैं छः बजे सुबह आते हैं, और शाम को जो है ना साढ़े आठ बजे बंद करके अपना घर चले जाते हैं। सुबह जब छः बजे आए तो मेन गेट खोले हैं, अंदर जब गए तो वहाँ पर दो सेटर है, तो एक सेटर जब ही खोलते तो वहाँ पर जिंदा नहीं थी, नी- जिंदा नीचे गली- गिरा हुआ था। तो मैंने देख करके थोड़ा सा डर गया कि जिंदा क्या हो गया।
आप मंदिर में नहीं रहते वहाँ?
नहीं, वहाँ पर रहते नहीं, हम अपने घर में रहते हैं। फिर जो है ना देखें शिव जी के मंदिर में न- अंदर गया तो वहाँ पर भी जिंदा टूटा हुआ था। फिर माता मंदिर का, फिर हम बगल में जो है ना जीत ठाकुर हैं, उनको हम बुलाए हैं। फिर उन्होंने देखिए तो बोलते पंडित जी सेटर खोल के देखो। जब मैंने शिव जी का मंदिर खोला तो चांदी का परत डेढ़ दो किलो का चांदी था, तीन चार साल पहले लगाए थे, वो वहाँ से उखड़ा हुआ है। फिर हनुमान जी का गल्ला टूटा हुआ था। फिर माता मंदिर खोले तो माता मंदिर का भी गल्ला ले गया है। राम जी दरबार के तीन चार गले ले गए हैं। बाद बाकी मेरा सामान जो है ना थोड़ा सा चनामी देने वाली कमंडल था, कमंडल ले गया, आरती ले गया, थोड़ा भान था दो तीन सौ रुपये का, वो सब ले गया। फिर जो है ना इसके बाद सारे लोग आ गए हैं, फिर इकट्ठा होकर के अपना पुलिस पुलिस को सूचना दिया।
तो पहले भी कभी अ, इन चोरों को देखा गया है वहाँ पे?
नहीं, चौदह साल से ऐसा कोई नहीं हुआ था, नहीं हम नहीं देखे हैं किसी को।
कोई मंदिर में आते होंगे या ऐसे कुछ?
जो हमारे पहचान के बगत आते हैं, जो आते हैं ना ऊपर वाला बंदा घट ही आता है, कारण वो मोहल्ला का मंदिर है। हाँ, और अभी जन्माष्टमी था, इस फंक्शन में कौन आया नहीं आया इतना हम नहीं गौर किए।
तो कितने का नुकसान हो गया अब लग?
लगभग डेढ़ किलो चांदी था, चार साल पहले लगी हुई थी। फिर हनुमान जी का गल्ला था, उस गले में जितना होगा उसी में जो नहीं, वो लोग यही लोग खोलते हैं, पंडित जी का उसका कोई लेना।
तो नकदी कितनी थी?
ਪੰਦਰਾਂ ਵੀਹ ਹਜ਼ਾਰ ਨਕਦੀ ਹੋਣੀ ਜੀ,
ਪੰਦਰਾਂ ਵੀਹ ਹਜ਼ਾਰ ਤਕਰੀਬਨ।
हाँ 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 फंक्शन दो तीन महीना के गले गुल्ले था, उससे पंडित जी का कोई नहीं है, वो गले गुल्ले का इन लोगों का है।
ਜਨਮ ਅਸ਼ਟਮੀ ਦੇ ਕਰਕੇ ਵੀ ਪੰਦਰਾਂ ਸਭ ਪਬਲਿਕ ਆਉਂਦੀ ਜਾਂਦੀ ਹੈ ਪੰਦਰਾਂ ਸੇਵਾ।
हम तो अपना सेवा आरती पूजा किए निकल गए।
जी सर, अब अब सर क्या मांग करते हो?
हम मांग करते कि ऐसा थोड़ा सा वहाँ पर सुरक्षित हो, कारण जो वहाँ पर नशेड़ी ज़्यादा है आसे पासे जो है ना। जब इसे लेकर के साढ़े आठ बजे हम मंदिर बंद कर दें, नौ बजे के बाद जो है ना वहाँ पर बहुत ये आते हैं, तो वहाँ पर थोड़ा सा ध्यान रहे कि आज से आइंदा ऐसा नहीं हो। कारण भगवान का देव देवालय स्थान यानी देव स्थल भी यदि इस तरह का असुरक्षित है तो फिर घर का क्या पोजीशन होगा। इसलिए करके आप लोग थोड़ा सा वहाँ पर ध्यान रखें।
ਸਰ ਦੇਰ ਰਾਤ ਨੂੰ ਜਿੰਨੀਆਂ ਵੀ ਸਾਡੀ ਪਾਰਕਾਂ ਹੈਗੀਆਂ ਵਾ, ਗੀਤਾ ਪਾਰਕ ਹੈਗੀ ਜਾਂ ਹੋਰ ਪਾਰਕ ਹੈਗੀਆਂ, ਉਹਦੇ 'ਚ ਮੁੰਡੇ ਆਣ ਕੇ ਬੈਠੇ ਰਹਿੰਦੇ ਆ।
ਜੀ ਜੀ
ਰਾਤ ਨੂੰ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਨਸ਼ਾ ਕਰਦੇ ਰਹਿੰਦੇ, ਕੋਈ ਨਹੀਂ ਉਹਨਾਂ ਨੂੰ ਜਾਣਦਾ। ਮਹੱਲੇ ਦੀ ਕੋਈ ਲਾਈਟ ਨਹੀਂ ਜਗਦੀ ਪਈ, ਕਦੀ ਜਗ ਜਾਂਦੀ ਹੈ, ਕਦੀ ਬੰਦ ਹੋ ਜਾਂਦੀ ਹੈ ਸਟਰੀਟ ਲਾਈਟ। ਉਹਦੇ ਕਰਕੇ ਵੀ ਹਨੇਰੇ ਕਰਕੇ ਬੜਾ ਫਾਇਦਾ ਉਠਾਉਂਦੇ ਆ ਲੋਕ ਅੰਦਰ ਨੂੰ। ਕੈਮਰੇ ਜਿੰਨੇ ਮਰਜ਼ੀ ਲਾ ਲਿਓ, ਉਹ 'ਚ ਸ਼ਕਲ ਆ ਜਾਊਗੀ, ਉਹ 'ਚ ਆਪਾਂ ਕੁਛ ਨਹੀਂ ਅੰਦਰ ਨੂੰ ਲੱਭ ਸਕਦੇ ਅੰਦਰ ਨੂੰ ਕੋਈ ਵੀ। ਅੰਦਰ ਨੂੰ ਨਸ਼ੇੜੀ ਬਹੁਤ ਹੈਗੇ ਆ।
ਤੇ ਸਰ, ਜਿੱਦਾਂ ਮੰਦਿਰ ਚੋਰੀ ਹੋਈ ਆ, ਕੋਈ ਆਸ-ਪਾਸ ਦੇ ਕੋਈ ਮਕਾਨ ਵੀ ਹੋਣਗੇ, ਰਿਹਾਇਸ਼ੀ ਮਕਾਨ ਹੋਣਗੇ, ਉੱਥੇ ਕਿਸੇ ਪੁੱਛ ਕੇ ਪੁੱਛਿਆ ਕਿਸੇ ਨੂੰ ਵੀ, ਕੋਈ ਦੇਖਿਆ ਕਿਸੇ ਨੇ ਕੁਝ?
ਸਾਰੇ ਮਹੱਲੇ ਦੇ ਆਸੇ-ਪਾਸੇ ਸਾਰੇ ਮੰਦਰ ਆਉਂਦੇ ਜੀ, ਸਭ ਨੇ ਕੈ- ਕੈਮਰੇ ਦੇਖੇ ਆ। ਦੋ ਵਜੇ ਰਾਤ ਨੂੰ ਦੋ ਬੰਦੇ ਆਏ ਆ ਗਲੀ ਵਿੱਚ ਦੀ, ਦੋ ਹੀ ਬੰਦੇ ਗਏ ਆ, ਪੰਤਾਲੀ ਕੁ ਮਿੰਟ ਅੰਦਰ ਲਾਏ ਉਹਨਾਂ ਨੇ, ਪੰਤਾਲੀ ਮਿੰਟ ਬਾਅਦ ਫਿਰ ਨਿਕਲ ਗਏ, ਉਹ ਉਸੇ ਗਲੀ 'ਚ ਵਾਪਸ ਗਏ ਆ। ਉਹ ਦੇਖੇ ਗਏ। ਉਹਦੇ ਵਿੱਚ ਇਹ ਜਿੰਨੇ ਵੀ ਸਾਡੀਆਂ ਪਾਰਕ ਹੈਗੀਆਂ, ਇਹ 'ਚ ਰਾਤ ਨੂੰ ਹਨੇਰਾ ਹੁੰਦਾ। ਪ੍ਰਸ਼ਾਸਨ ਨੇ ਬੜੀ ਕਹਿੰਦੇ ਕਿ ਉਹਦੇ ਦੁਸਹਿਰਾ ਗਰਾਊਂਡ ਦੇ ਵਿੱਚ ਹੀ ਬੜੀ ਨੱਥ ਪਾਈ ਆ, ਉੱਥੇ ਬੜਾ ਕੁਝ ਹੁੰਦਾ ਸੀਗਾ। ਹੁਣ ਬਾਕੀ ਪਾਰਕਾਂ 'ਚ ਵੀ ਧਿਆਨ ਦੇਣਾ ਚਾਹੀਦਾ, ਕੋਈ ਪੀ ਸੀ ਆਰ, ਕੋਈ ਰਾਤ ਨੂੰ ਕੋਈ ਇਹਨਾਂ ਦਾ ਕੋਈ ਚੱਕਰ ਲੱਗੇ ਤਾਂ ਕੋਈ ਡਰ ਖੌਫ ਮਰੇ ਨਾ ਬਣੇ ਇਹਨਾਂ ਵਿੱਚ ਜੀ।
ਸੋ ਲਗਾਤਾਰ ਵੱਧ ਰਹੀਆਂ ਚੋਰੀਆਂ ਦੇ ਅ, ਇੱਕ ਜਿਹੜਾ ਖੌਫ ਹੈ ਉਹ ਸ਼ਹਿਰ ਵਾਸੀਆਂ ਦੇ ਮਨਾਂ ਦੇ ਵਿੱਚ ਘਰ ਕਰ ਗਿਆ ਤੇ ਇੱਕ ਚੋਰੀਆਂ ਦੀਆਂ ਵਾਰਦਾਤਾਂ ਜੋ ਲਗਾਤਾਰ ਵੱਧ ਰਹੀਆਂ ਨੇ, ਉਸ ਬਾਰੇ ਜੇ ਗੱਲ ਕਰੀਏ ਪੁਲਿਸ ਪ੍ਰਸ਼ਾਸਨ ਦੀ ਤਾਂ ਨਾਕਾਮ ਸਾਬਤ ਹੋ ਰਿਹਾ, ਜਿੱਥੇ ਮੋਟਰ ਵਹੀਕਲ ਨੇ ਜੋ ਅ, ਐਕਟਿਵਾ ਵਗੈਰਾ ਤਾਂ ਬਾਈਕਸ ਵਗੈਰਾ ਵੀ ਚੋਰਾਂ ਵੱਲੋਂ ਚੋਰੀ ਕਰਨ ਦੇ ਅੰਜਾਮ ਜੋ ਦਿੱਤੇ ਜਾ ਰਹੇ ਨੇ। ਤਾਂ ਇਹਨਾਂ ਵਾਰਦਾਤਾਂ ਨੂੰ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਨੂੰ ਰਾਤ ਨੂੰ ਵੀ ਗਸ਼ਤ ਕਰਨੀ ਚਾਹੀਦੀ ਹੈ ਤੇ ਹਰੇਕ ਮੁਹੱਲੇ ਦੇ ਵਿੱਚ ਇੱਕ ਦੌਰਾ ਵੀ ਕਰਨਾ ਚਾਹੀਦਾ, ਤਾਂ ਜੋ ਇੱਕ ਚੋਰਾਂ ਨੂੰ ਵੀ ਇਸ ਬਾਰੇ ਅ, ਜਿਹੜੀ ਹੈ ਉਹ ਥੋੜ੍ਹਾ ਡਰ ਉਹਨਾਂ ਦੇ ਮਨ ਦੇ ਵਿੱਚ ਆਵੇ ਜਾਂ ਉਹਨਾਂ ਨੂੰ ਪੁਲਿਸ ਵੱਲੋਂ ਅਰੈਸਟ ਕਰਕੇ ਕਾਰਵਾਈ ਕਾਨੂੰਨੀ ਬਣਦੀ ਜੋ ਹੈ ਉਹ ਕਰਨੀ ਚਾਹੀਦੀ ਹੈ। ਸਰ, ਬੱਸੀ ਖਵਾਜੂ ਦੇ ਇੱਕ ਮੰਦਿਰ ਵਿੱਚ ਚੋਰੀ ਹੁੰਦੀ ਹੈ ਤੇ ਸਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਸ ਤੇ?
ਇਹ ਸਰ ਸਾਨੂੰ ਸਵੇਰੇ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਦੁਰਗਾ ਮਤ- ਦੁਰਗਾ ਮਾਤਾ ਦਾ ਮੰਦਿਰ ਆ ਬੱਸੀ ਖਵਾਜੂ ਮੁਹੱਲਾ ਵਿਖੇ, ਉੱਥੇ ਚੋਰੀ ਹੋਈ ਆ। ਉੱਥੇ ਅਸੀਂ ਮੌਕੇ ਤੇ ਪੁੱਜੇ ਆ। ਮੌਕੇ ਤੇ ਪੁੱਜ ਕੇ ਸਾਨੂੰ ਪੁਜਾਰੀ ਮਿਲਿਆ ਜੀ ਅਮਰਨਾਥ, ਉਹਨਾਂ ਨੇ ਵੀ ਦੱਸਿਆ ਤੇ ਇੱਕ ਪ੍ਰਧਾਨ ਨੇ ਉਹਨਾਂ ਦੇ ਜੀ ਅਮਰੀਕ ਸਿੰਘ ਪ੍ਰਧਾਨ ਹੈ ਮੰਦਿਰ ਦੇ, ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਰਾਤ ਬੀਤੀ ਰਾਤ ਜਿੱਦਾਂ ਇਹ ਪੰਡਤ ਜੀ ਉੱਥੇ ਅ, ਪੱਕੇ ਆ ਪੁਜਾਰੀ, ਵੈਸੇ ਉਹ ਰਾਤ ਨੂੰ ਤਾਲਾ ਲਾ ਕੇ ਚਲ ਜਾਂਦੇ ਆ। ਤੇ ਰਾਤ ਨੂੰ ਇਹ ਜੋ ਸਵੇਰੇ ਆਏ ਆ ਪੁਜਾਰੀ ਜੀ, ਇਹਨਾਂ ਨੇ ਆ ਕੇ ਦੇਖਿਆ ਤਾਂ ਮੇਨ ਗੇਟ ਦਾ ਤਾਲਾ ਲੱਗਾ ਸੀ, ਅੰਦਰ ਕੈਂਚੀ ਗੇਟ ਦਾ ਤਾਲਾ ਟੁੱਟਾ ਹੋਇਆ ਸੀ। ਠੀਕ ਹੈ ਜੀ। ਅੰਦਰ ਮੰਦਿਰ ਦੇ ਵਿੱਚੋਂ ਇੱਕ ਜਿੱਦਾਂ ਸ਼ਿਵਲਿੰਗ ਹੈ ਜੀ, ਜਿੱਥੇ ਉਹ ਸ਼ਿਵਲਿੰਗ ਦੇ ਦੁਆਲੇ ਨਾ ਅਹ, ਇੱਕ ਚਾਂਦੀ ਦੀ ਬਣਾਇਆ ਹੁੰਦਾ, ਉਹ ਚੋਰੀ ਹੋਇਆ ਜੀ। ਤੇ ਬਾਕੀ ਆਰਤੀ ਕਰਨ ਵਾਲਾ ਹੁੰਦਾ ਚੋਰੀ, ਦੋ ਗੱਲੇ ਤੋੜੇ ਆ, ਇੱਕ ਤੀਜਾ ਗੱਲਾ ਗਾਇਬ ਆ ਜੀ। ਇਹ ਚੋਰ ਚੋਰੀ ਕਰਕੇ ਲੈ ਗਿਆ ਜੀ। ਬਾਕੀ ਇਹਨਾਂ ਦੇ ਬਿਆਨ ਲਿਖ ਲਏ ਜੀ, ਉਹਨਾਂ ਤੇ ਬਣਦੀ ਜੋ ਕਾਰਵਾਈ ਕੀਤੀ ਜਾਵੇ।
ਸਰ, ਕਿਸ ਤੱਕ ਦੇਖਦੇ ਹੋ ਜਿਹੜੀ ਸ਼ਹਿਰ 'ਚ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਉਹ ਚੋਰ ਵੀ ਜੇ ਕਾਬੂ ਕਰ ਲਏ ਬਾਅਦ 'ਚੋਂ ਫੇਰ ਛੁੱਟ ਜਾਂਦੇ ਆ?
ਇਹ ਦੇਖੋ ਜੀ, ਇਹ ਤਾਂ ਕੋਰਟ ਦਾ ਕੰਮ ਹੈ ਜੀ। ਹੁਣ ਅਸੀਂ ਤਾਂ ਚੋਰ ਫੜਨਾ ਹੁੰਦਾ, ਚ- ਦੇਣਾ ਹੁੰਦਾ, ਬਾਕੀ ਤਾਂ ਜੋ ਕਾਨੂੰਨ ਮੁਤਾਬਕ ਜੋ ਉਹਨਾਂ ਨੇ ਅ, ਅਦਾਲਤ ਨੇ ਕਾਰਵਾਈ ਕਰਨੀ।
G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।